ਹਾਂਜੀ, ਜਿਵੇਂ ਕਿ ਬਰਕਤ ਵੀਡੀਓ ਨਹੀਂ ਆਈ ਤਾਂ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਨੇ ਕਿ ਬਰਕਤ ਵੀਡੀਓ ਕਿਉਂ ਨਹੀਂ ਆਈ। ਆਪਾਂ ਤੁਹਾਨੂੰ ਦੱਸ ਦਿੰਨੇ ਹਾਂ ਕਿ ਬਰਕਤ ਵੀਡੀਓ ਕਿਉਂ ਨਹੀਂ ਆਈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕਵਲ ਭਾਜੀ ਤੇ ਵਿੱਕੀ ਭਾਜੀ ਨੇ ਦੋਵੇਂ ਕੋਠੀਆਂ ਜਿਹੜੀਆਂ ਉਹ ਤਿਆਰ ਕਰ ਲਈਆਂ ਨੇ। ਸੋ ਉਹਨਾਂ ਦੀਆਂ ਕੋਠੀਆਂ ਦਾ ਕੰਮ ਹੋਣ ਕਰਕੇ ਉਹ ਕਾਫੀ ਬਿਜੀ ਸੀ ਤੇ ਹੁਣ ਉਹਨਾਂ ਨੇ ਆਪਣੇ ਮਤਲਬ ਵੀ ਪੁਰਾਣੇ ਘਰ ਦਾ ਸਮਾਨ ਜਿਹੜਾ ਹੈ ਉਹ ਆਪਣੀ ਨਵੀਂ ਕੋਠੀ ਵਿੱਚ ਸ਼ਿਫਟ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਕਰਕੇ ਉਹ ਘਰ ਦੀ ਤਿਆਰੀ ਕਰਦੇ ਪਏ ਨੇ, ਜਿਸ ਕਰਕੇ ਉਹ ਸਮਾਨ ਵਗੈਰਾ ਸੈੱਟ ਕਰਨ ਵਿੱਚ ਬਿਜੀ ਹੋਣ ਕਾਰਨ ਵੀਡੀਓ ਜਿਹੜੀ ਉਹ ਨਹੀਂ ਬਣ ਪਾਈ। ਸੋ ਇਸ ਕਰਕੇ ਵੀਡੀਓ ਜਿਹੜੀ ਉਹ ਨਹੀਂ ਆਈ, ਤਾਂ ਹੀ ਸਾਰੇ ਲੋਕ ਕਮੈਂਟ ਕਰ ਰਹੇ ਨੇ ਕਿ ਵੀਡੀਓ ਕਿਉਂ ਨਹੀਂ ਆ ਰਹੀ। ਸੋ ਬਰਕਤ ਵੀਡੀਓ ਦਾ ਐਪੀਸੋਡ ਕੱਲ੍ਹ ਜਾਂ ਪਰਸੋਂ ਨੂੰ ਜ਼ਰੂਰ ਆਏਗਾ। ਤੇ ਬਾਕੀ ਆਪਾਂ ਤੁਹਾਨੂੰ ਬਰਕਤ ਵੀਡੀਓ ਬਾਰੇ ਵੀ ਦੱਸ ਦਿੰਨੇ ਹਾਂ ਕਿ ਬਰਕਤ ਵੀਡੀਓ ਵਿੱਚ ਹੁਣ ਵਿੱਕੀ ਤੇ ਉਸਦੀ ਮੰਮੀ ਦੀਆਂ ਚਲਾਕੀਆਂ ਜਿਹੜੀਆਂ ਏ ਉਹ ਹੋਰ ਜ਼ਿਆਦਾ ਵੱਧਦੀਆਂ ਜਾ ਰਹੀਆਂ ਨੇ। ਜਿਵੇਂ ਕਿ ਵਿੱਕੀ ਨੇ ਪੈਲੀ ਵਾਹੁਣ ਲਈ ਜਿਹੜਾ ਟਰੈਕਟਰ ਆ ਉਹ ਆਪਣੇ ਸਹੁਰਿਆਂ ਤੋਂ ਲਿਆਉਣਾ ਏ, ਜਿਸ ਕਰਕੇ ਉਸਨੇ ਪ੍ਰੀਤ ਨੂੰ ਵੀ ਆਪਣੇ ਪਿੱਛੇ ਲਾ ਕੇ ਮਨਾ ਲਿਆ ਹੈ। ਪ੍ਰੀਤ ਨੇ ਆਪਣੀ ਮੰਮੀ ਨੂੰ ਫੋਨ ਲਾ ਕੇ ਕਹਿ ਦਿੱਤਾ ਹੈ ਕਿ ਆਪਾਂ ਟਰੈਕਟਰ ਲੈ ਕੇ ਆਉਣ ਲਈ ਆ ਰਹੇ ਹਾਂ, ਤੇ ਹੁਣ ਵਿੱਕੀ ਆਪਣੇ ਸਹੁਰਿਆਂ ਤੋਂ ਟਰੈਕਟਰ ਲਿਆ ਕੇ ਪੈਲੀ ਵਾਹੇਗਾ, ਕਿਉਂਕਿ ਪਹਿਲਾਂ ਪੈਲੀ ਉਸਨੇ ਠੇਕੇ ਤੇ ਸੋਨੂ ਨੂੰ ਦਿੱਤੀ ਸੀ ਤੇ ਹੁਣ ਉਸਨੇ ਸੋਚ ਲਿਆ ਹੈ ਕਿ ਪੈਲੀ ਮੈਂ ਆਪ ਵਾਹਾਂਗਾ। ਪਰ ਸੋਨੂ ਨੂੰ ਇਸ ਬਾਰੇ ਪੂਰੀ ਜਾਣਕਾਰੀ ਨਹੀਂ ਆ ਕਿ ਪੈਲੀ ਵਿੱਕੀ ਨੇ ਵਾਹੁਣੀ ਆ। ਸੋ ਵਿੱਕੀ ਜਲਦਬਾਜ਼ੀ ਵਿੱਚ ਜਾ ਕੇ ਪਹਿਲਾਂ ਟਰੈਕਟਰ ਲਿਆ ਕੇ ਪੈਲੀ ਵਾਹੁਣ ਬਾਰੇ ਸੋਚ ਰਿਹਾ ਏ, ਤੇ ਹੁਣ ਜਦ ਉਹ ਟਰੈਕਟਰ ਲੈ ਕੇ ਆਵੇਗਾ ਤਾਂ ਉਸ ਤੋਂ ਬਾਅਦ ਸੰਦੀਪ ਤੇ ਕਵਲ ਦੇ ਕੀ ਰਿਐਕਸ਼ਨ ਹੋਣਗੇ ਉਹ ਆਪਾਂ ਵੇਖਾਂਗੇ ਅਗਲੀ ਵੀਡੀਓ ਵਿੱਚ। ਕਿਉਂਕਿ ਪ੍ਰੀਤ ਆਪਣੀ ਮੰਮੀ ਨਾਲ ਗੱਲ ਤਾਂ ਕਰ ਲੈਂਦੀ ਆ, ਉਸਦੀ ਮੰਮੀ ਉਸਨੂੰ ਸਿੱਧੀ ਹਾਂ ਕਰ ਦਿੰਦੀ ਆ ਬਿਨਾਂ ਆਪਣੇ ਘਰਦਿਆਂ ਦੇ ਜੀਆਂ ਦੇ ਫੈਸਲੇ ਤੋਂ। ਸੋ ਜਿਸ ਕਰਕੇ ਉਹਨਾਂ ਦੇ ਘਰ ਕਲੇਸ਼ ਪੈ ਸਕਦਾ ਏ। ਤੇ ਦੇਖਦੇ ਆ ਕਿ ਵੀਡੀਓ ਵਿੱਚ ਕੀ ਹੁੰਦਾ ਏ। ਤੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਕੋਈ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਵੀਡੀਓ ਨੂੰ ਲਾਈਕ ਵੀ ਕਰ ਦਿਓ।